ਹੋ ਜਾਂਦੀਆਂ ਨੇ। ਸੋ ਮੇਰੇ ਮਨ ਵਿੱਚ ਇਹ ਵਿਖੇਪਤਾ ਹੋ ਗਈ ਵੀ ਧੁਨ ਦਾ ਧਿਆਨ ਧਰਾਂ ਕਿ ਸਾਕਾਰ ਦਾ ਧਰਾਂ। ਉਲਝਣ ਪੈ ਗਈ। ਮਹਾਂਪੁਰਸ਼ ਆਏ ਹੋਏ ਨੇ ਬਾਬਾ ਨੰਦ Singh ji. ਬਗੈਰ ਬੋਲੇ ਮੈਂ ਸਵਾਲ ਕਰ ਦਿੱਤਾ। 138 ਸਾਲ ਦੇ ਹੋ ਕੇ ਸਰੀਰ ਛੱਡਿਆ। ਮਹਾਰਾਜ ਜੀ ਨਾਲ ਬਹੁਤ ਪ੍ਰੇਮ ਸੀ। ਮੈਂ ਕੱਲ੍ਹ ਦੱਸਿਆ ਸੀ ਕਿ ਜਦੋਂ ਆਪ ਦਬਲਾਨ ਆਏ, ਮਹਾਰਾਜ ਜੀ ਨੇ ਮੈਨੂੰ ਕਿਹਾ ਵੀ ਜਾ ਕੇ ਉਹਨਾਂ ਨੂੰ ਲੈ ਕੇ ਆਓ। ਤਾਂ ਉਸ ਵੇਲੇ ਉਹਨਾਂ ਨੇ ਕਿਹਾ ਵੀ ਇਹ ਸ਼ਬਦ ਮੈਂ ਪਹਿਲਾਂ ਵੀ ਸੁਣਿਆ ਸੀ ਬਾਬਾ ਰਾਮ ਸਿੰਘ ਜੀ ਤੇ ਨਾਮਧਾਰੀ। ਉਹ ਸ਼ਬਦ ਗੂੰਜਦਾ ਰਿਹਾ। ਜਦੋਂ ਮੱਧਮ ਪਿਆ ਉਸ ਵੇਲੇ ਬਾਬਾ ਅਤਰ ਸਿੰਘ ਜੀ ਮਸਤੂਆਂ ਵਾਲਿਆਂ ਤੋਂ ਮੈਂ ਇਹ ਸ਼ਬਦ ਸੁਣਿਆ ਤੇ ਮੈਨੂੰ ਕਹਿੰਦੇ ਤੂੰ ਸ਼ਬਦ ਸੁਣਾ ਦੇ, ਸ਼ਬਦ ਸੁਣਾ ਦੇ। ਮੈਨੂੰ ਸਮਝ ਨਾ ਪਵੇ ਕਿਹੜਾ ਸ਼ਬਦ ਸੁਣਾ ਦੇ। ਮਹਾਰਾਜ ਜੀ ਨੇ ਆਪੇ ਦਇਆ ਕੀਤੀ, ਕਹਿਣ ਲੱਗੇ ਜਾ ਉਹਨਾਂ ਨੂੰ ਲੈ ਕੇ ਆ ਤੂੰ। ਮੈਂ ਗਿਆ, ਜਾ ਕੇ ਲਿਆਂਦਾ ਤੇ ਸ਼ਬਦ ਉਹਨਾਂ ਨੇ ਸੁਣਿਆ। ਉਸ ਵੇਲੇ ਬੜੇ ਹੀ ਪ੍ਰਸੰਨ ਹੋਏ। ਪ੍ਰਸੰਨ ਹੋ ਕੇ ਉਹਨਾਂ ਨੇ ਕਿਹਾ, ਕਹਿੰਦੇ ਤੈਂ ਗੁਰੂ ਨਾਨਕ ਦਾ ਘਰ ਵੀ ਲੁੱਟ ਲਿਆ ਤੇ ਮੈਨੂੰ ਫੱਕਰ ਨੂੰ ਵੀ ਲੁੱਟ ਲਿਆ, 120 ਸਾਲ ਦੀ ਕਮਾਈ ਲੁੱਟ ਲਈ, 120 ਸਾਲ ਦੀ। ਕੱਲ੍ਹ ਮੈਂ ਬੜੇ ਵਿਸਥਾਰ ਦੇ ਨਾਲ ਇਹ ਜ਼ਿਕਰ ਕੀਤਾ ਸੀ। ਸੋ ਇਹ ਚੀਜ਼ ਮਹਾਤਮਾ ਸੀਗੇ, ਅਨੁਭਵੀ ਪੂਰਨ ਮਹਾਂਪੁਰਸ਼ ਸੀ। ਚੁੱਪ ਕਰਕੇ ਮੈਂ ਸਵਾਲ ਕਰਤਾ, ਬੋਲ ਕੇ ਨਹੀਂ ਕਰਿਆ। ਉਹਨਾਂ ਨੇ ਬੋਲ ਕੇ ਜਵਾਬ ਨਹੀਂ ਦਿੱਤਾ, ਸੁਪਨੇ 'ਚ ਆ ਗਏ। ਕਹਿੰਦੇ ਹੁਣ ਕਰ ਸਵਾਲ। ਮੈਂ ਕਿਹਾ ਜੀ ਆਹ ਹੈ ਵੀ ਜੋਤੀ ਦਾ ਧਿਆਨ ਧਰਨਾ ਚਾਹੀਦਾ ਹੈ ਕਿ ਗੁਰੂ ਨਾਨਕ ਸਾਹਿਬ ਦਾ ਧਰਨਾ ਚਾਹੀਦਾ ਜਾਂ ਮਹਾਂਪੁਰਸ਼ਾਂ ਦਾ? ਕਹਿੰਦੇ ਹੁਣ ਦੇਖ ਸਾਹਮਣੇ ਕੀ ਹੈ। ਸਾਹਮਣੇ ਦੇਖਿਆ ਤਾਂ ਗੁਰੂ ਨਾਨਕ ਸਾਹਿਬ। ਹੁਣ ਕੀ ਹੈ? ਕਹਿੰਦੇ ਮੈਂ ਕਿਹਾ ਜੀ ਜੋਤ। ਕਹਿੰਦੇ ਹੁਣ ਕੀ ਹੈ? ਮੈਂ ਕਿਹਾ ਜੋਤ ਦੇ ਵਿੱਚ ਗੁਰੂ ਨਾਨਕ ਸਾਹਿਬ ਨੇ। ਕਹਿੰਦੇ ਹੁਣ ਕੀ ਨਜ਼ਰ ਆਉਂਦਾ? ਮੈਂ ਕਿਹਾ ਗੁਰੂ ਨਾਨਕ ਸਾਹਿਬ। ਕਹਿੰਦੇ ਹੁਣ ਕੀ ਨਜ਼ਰ ਆਉਂਦਾ? ਮੈਂ ਕਿਹਾ ਜੋਤ। ਪ੍ਰਤੱਖ ਰੂਪ ਚ ਦਿਖਾਇਆ। ਇੰਨੇ ਨੂੰ ਇੱਕ ਉੱਚੀ ਦੇ ਕੇ ਆਵਾਜ਼ ਆਈ ਵੀ ਸਾਡੇ ਕੋਲ ਪਹੁੰਚ ਛੇਤੀ। ਜਦ ਮੈਂ ਦੇਖਿਆ ਤਾਂ ਬਾਬਾ ਅਜੀਤ ਸਿੰਘ ਦੀ ਆਵਾਜ਼। ਉਸ ਦਿਨ ਸ਼ੁੱਕਰਵਾਰ ਸੀ ਦੀ ਰਾਤ ਸੀ ਤੇ ਜਦ ਮੈਂ ਸਵੇਰੇ ਜਾਗਿਆ, ਦਫ਼ਤਰ ਸੀਗਾ, ਦਫ਼ਤਰ ਜਾਣਾ ਸੀ, ਛੁੱਟੀ ਮੈਂ ਲਈ ਨਾ, ਲੇਕਿਨ ਅੰਦਰ ਮੇਰੇ ਬਹੁਤ ਖਿੱਚ ਪਈ ਹੋਈ। ਅਗਲੇ ਦਿਨ ਮੈਂ ਤੇ ਤੁਹਾਡੇ ਬੀਬੀ ਜੀ ਦੋਏ ਤੁਰੇ, ਖਰੜ ਤੱਕ ਗਏ। ਉਹ ਟਿਕਟ ਦੇਣ ਵਾਲਾ ਕਹਿੰਦਾ ਕਿੱਥੇ ਜਾਣਾ? ਮੈਂ ਕਿਹਾ ਹੁਣ ਕਿੱਥੇ ਲਾਏਗਾ? ਕਹਿੰਦਾ ਮੋਰਿੰਡੇ। ਮੈਂ ਕਿਹਾ ਉੱਥੇ ਹੀ ਲਾ ਦੇ ਸਾਨੂੰ। ਮੋਰਿੰਡੇ ਲਾਤਾ। ਅਸੀਂ ਪੈਦਲ ਚੱਲ ਕੇ ਗੋਪਾਲਪੁਰ ਦੇ ਵਿੱਚ ਹੀ ਹੋ ਕੇ ਬਾਬਾ ਜੀ ਦੇ ਕੋਲ ਪਹੁੰਚਦੇ ਹਾਂ। ਬਾਬਾ ਜੀ ਮੈਨੂੰ ਦੇਖਦੀ ਸਾਰ ਕਹਿਣ ਲੱਗੇ, ਕੀ ਗੱਲ ਭਾਈ ਤੂੰ ਕੱਲ੍ਹ ਨਾ ਆਇਆ? ਹੁਣ ਨਾ ਤਾਂ ਮੈਂ ਦੱਸਿਆ ਉਹਨਾਂ ਨੂੰ ਵੀ ਤੁਸੀਂ ਮੈਨੂੰ ਆਵਾਜ਼ ਮਾਰੀ ਸੀ, ਨਾ ਮੈਂ ਉਸ ਤੋਂ ਪਹਿਲਾਂ ਕਦੇ ਉਹਨਾਂ ਕੋਲ ਗਿਆ ਸੀ।
ਕਹਿੰਦੇ ਕੱਲ੍ਹ ਨਾ ਤੂੰ ਆਇਆ? ਮੈਂ ਜੀ ਦਫ਼ਤਰ ਸੀਗਾ। ਕਹਿੰਦੇ ਅੱਛਾ, ਜਾਤ ਮੇ ਜੋਤ, ਜੋਤ ਮੈਂ ਜਾਤਾ, ਅਕਲ ਕਲਾ ਭਰਪੂਰ ਹੈ। ਇੱਕ ਗੱਲ ਕਹਿ ਕੇ ਸਾਰੇ ਹੀ ਭਰਮ ਨਾਸ਼ ਕਰ ਦਿੱਤੇ। ਉਹਨਾਂ ਬਾਬਾ ਜੀ ਦੀ ਇਸ ਇਲਾਕੇ ਦੇ ਉੱਤੇ ਬੜੀ ਭਾਰੀ ਕਿਰਪਾ ਹੈ। ਅੱਜ ਤੋਂ ਕੋਈ 30 ਸਾਲ ਪਹਿਲਾਂ ਆਹ ਚਾਹੜ ਮਾਜਰਾ ਪਿੰਡ ਹੈ, ਇੱਥੇ ਆਪ ਆਏ। ਮਿਹਰ ਸਿੰਘ ਹੁੰਦੇ ਸੀ, ਚੜ੍ਹਾਈ ਕਰਕੇ। ਉਹਨਾਂ ਦਾ ਲੜਕਾ ਹੁਣ ਬੜੀ ਸੇਵਾ ਕਰਦਾ ਕਾਕਾ ਸਿੰਘ। ਇੱਥੇ ਖੜੇ ਇੱਧਰ ਨੂੰ ਦੇਖੀ ਜਾਂਦੇ ਨੇ ਜਿੱਥੇ ਆਪਾਂ ਬੈਠੇ ਹਾਂ, ਔਰ ਚੰਡੀਗੜ੍ਹ ਵੱਲ ਨੂੰ ਨਹੀਂ ਦੇਖ ਰਹੇ। ਜਦ ਕਾਫੀ ਦੇਰ ਹੋ ਗਈ, ਕਹਿਣ ਲੱਗੇ ਮਿਹਰ ਸਿੰਘ ਹੋਣੀ, ਬਾਬਾ ਜੀ ਕਹਿੰਦੇ ਇੱਧਰ ਨੂੰ ਕੀ ਦੇਖੀ ਜਾਂਦੇ ਹੋ ਸਰਕਲਿਆਂ ਦੇ ਉੱਤੇ? ਐ ਹੱਥ ਚੱਕ ਲਿਆ, ਐ ਐ ਕਰਨ ਲੱਗ ਗਏ। ਕਹਿੰਦੇ ਬਾਬਾ ਜੀ ਕੀ ਦੇਖਦੇ ਹੋ, ਚੰਡੀਗੜ੍ਹ ਤਾਂ ਇੱਧਰ ਹੈ। ਕਹਿੰਦੇ ਛੱਡ ਚੰਡੀਗੜ੍ਹ, ਕਹਿੰਦੇ ਇੱਥੇ ਇੱਕ ਸਥਾਨ ਪ੍ਰਗਟ ਹੋਣਾ ਤੇ ਉੱਥੇ ਬੜਾ ਕੁਛ ਹੋਇਆ ਕਰੇਗਾ, ਦੇਖੋਗੇ ਤੁਸੀਂ। ਕਹਿਣ ਲੱਗਿਆ ਬਾਬਾ ਜੀ ਕਦ ਹੋਊ? ਕਹਿੰਦੇ ਇਹ ਨਹੀਂ ਅਸੀਂ ਗੱਲ ਕਰਦੇ, ਇਹ ਨਹੀਂ ਅਸੀਂ ਦੱਸਦੇ ਕਦ ਹੋਊ, ਤੁਸੀਂ ਦੇਖ ਲਓਗੇ, ਅਸੀਂ ਗੱਲ ਕਹਿ ਦਿੰਦੇ ਹਾਂ। ਸੋ ਉਹਨਾਂ ਦਾ ਇਸ ਇਲਾਕੇ ਦੇ ਉੱਤੇ ਬਹੁਤ ਵੱਡਾ ਉਪਕਾਰ ਹੈ, ਉਹਨਾਂ ਦਾ ਤਪ ਤੇਜ ਹੈ ਇਸ ਇਲਾਕੇ ਦੇ ਉੱਤੇ, ਜਿਹਦੇ ਕਰਕੇ ਅਸੀਂ ਅੱਜ ਇਸ ਸਥਾਨ ਤੇ ਬੈਠੇ ਹੋਏ ਇੱਕ ਮਹਾਨ ਸ਼ਾਂਤੀ ਅਨੁਭਵ ਕਰ ਰਹੇ ਹਾਂ। ਬੜੇ ਮਹਾਂਪੁਰਸ਼ ਸੀ, ਬੜੇ ਜ਼ਬਰਦਸਤ ਸੀਗੇ, ਜਿਨ੍ਹਾਂ ਨੇ ਦੇਖੇ ਨੇ, ਦਰਸ਼ਨ ਕਰੇ ਆ, ਜਾਣਦੇ ਆ ਵੀ ਸੱਚਮੁੱਚ ਬ੍ਰਹਮ ਗਿਆਨੀ ਸੀਗੇ। ਸੋ ਉਹਨਾਂ ਦਾ ਵੀ, ਕਿਉਂਕਿ ਮਹਾਂਪੁਰਸ਼ ਤਾਂ ਸਾਰੇ ਨੇ, ਲੇਕਿਨ ਸਾਤੇ ਗਲਤੀ ਇੱਕ ਇਹ ਹੋ ਗਈ ਵੀ ਬੋਲਣ ਵਾਲੇ ਤਾਂ ਮਹਾਂਪੁਰਸ਼ ਬਹੁਤ ਆਏ ਨੇ। ਲਖਮੀਰ ਸਿੰਘ ਨੂੰ ਮੈਂ ਕਿਹਾ ਸੀ, ਮੈਂ ਕਿਹਾ ਦੇਖੋ ਆਪਾਂ ਹੱਥ ਬੰਨ੍ਹ ਕੇ ਸੰਤਾਂ ਦੇ ਕੋਲ ਬੇਨਤੀ ਕਰੀਏ ਕਿ 4 ਦਿਨ ਦਾ ਸਮਾਗਮ ਹੈ, ਚਾਹੇ 20-20 ਮਿੰਟ ਹੋਣ ਚਾਹੇ 25-25 ਹੋਣ, ਇਹਨਾਂ ਦੇ ਵਿੱਚ ਆਪਾਂ ਵਿਉਂਤਬੰਦੀ ਪ੍ਰਚਾਰ ਕਰੀਏ। ਲੱਖਾਂ ਰੁਪਏ ਖਰਚ ਹੋ ਜਾਂਦੇ ਨੇ ਸੰਗਤ ਦੇ, ਕਿੱਥੋਂ ਕਿੱਥੋਂ ਤੁਰੇ ਆਏ ਹੋ, ਕਿੰਨੇ ਟਰੱਕ ਆ ਬਾਹਰ ਜਾ ਕੇ ਦੇਖੋ, ਸੈਂਕੜਿਆਂ ਦੀ ਤਾਦਾਦ 'ਚ ਟਰੱਕ ਟਰਾਲੀਆਂ ਖੜ੍ਹੀਆਂ, ਕਿੰਨਾ ਤੇਲ, ਕਿੰਨੀਆਂ ਦਿਹਾੜੀਆਂ, ਕਿੰਨੀ ਖੇਚਲ। ਜਦ ਮੈਨੂੰ ਦੱਸਦੇ ਨੇ ਜੀ ਅਸੀਂ ਤਾਂ ਮਾਛੀਵਾੜੇ ਤੋਂ ਟਰੱਕ ਲੈ ਕੇ ਆਏ, ਕੋਈ ਕਹਿੰਦੇ ਜੀ ਅਸੀਂ ਫਲਾਣੇ ਥਾਂ ਤੋਂ ਟਰਾਲੀ 'ਚ ਆ ਰਹੇ ਹਾਂ। ਮੈਨੂੰ ਮਿਲੇ ਕਹਿੰਦੇ ਅਨੰਦਪੁਰ ਸਾਹਿਬ ਤੋਂ ਆਏ ਹਾਂ ਅਸੀਂ। ਮੈਂ ਕਹਿੰਦਾ ਵੀ ਇਹਨਾਂ ਦੇ ਪੱਲੇ ਵੀ ਕੁਛ ਪੈਣਾ ਚਾਹੀਦਾ, ਇੱਥੇ ਆ ਕੇ ਕੋਈ ਚੀਜ਼ ਲੈ ਕੇ ਜਾਣ, ਵੀ ਇੰਨਾ ਖਰਚਾ ਹੋ ਰਿਹਾ ਹੈ। ਇੱਕ ਸੰਤ ਨੇ ਜਵੱਦੀ ਵਾਲੇ ਸੰਤ ਸੁੱਚਾ ਸਿੰਘ, ਮੈਂ ਉਹਨਾਂ ਨੂੰ ਚਿੱਠੀ ਲਿਖੀ ਵੀ ਸੰਤ ਜੀ ਤੁਸੀਂ ਸਹੀ ਰਾਹ ਫੜਿਆ, ਬਿਲਕੁਲ ਸਹੀ, ਮੈਂ ਤੁਹਾਡੀ ਪ੍ਰਸ਼ੰਸਾ ਕਰਦਾ, ਕਿਉਂਕਿ ਤੁਸੀਂ ਇੱਕ ਸਮਾਗਮ ਕੀਤਾ ਤੇ ਗੁਰੂ ਗ੍ਰੰਥ ਸਾਹਿਬ ਦੇ 31 ਰਾਗ ਉਹਨਾਂ ਦੇ ਵਿੱਚ ਸ਼ਬਦ ਪੜ੍ਹਾਉਣ ਵਾਸਤੇ ਤੁਸੀਂ ਲੱਖਾਂ ਰੁਪਈਆ ਖਰਚ ਰਹੇ ਹੋ। ਇਹ ਵਿਉਂਤਬੰਦੀ ਤੇ ਮੈਂ ਤੁਹਾਡੇ ਬਲਿਹਾਰ ਜਾਂਦਾ, ਮੈਂ ਇਹ ਗੱਲ ਨਹੀਂ ਕਰ ਸਕਿਆ। ਲਖਮੀਰ ਸਿੰਘ ਨੂੰ ਮੈਂ ਕਿਹਾ ਵੀ ਐਂ ਕਰੋ, ਜੇ ਮਹਾਂਪੁਰਸ਼ ਨਾਰਾਜ਼ ਨਾ ਹੋਣ ਤਾਂ ਆਪਾਂ ਇੱਕ ਇੱਕ ਮਹਾਂਪੁਰਸ਼ ਦਾ ਜੀਵਨ ਇੱਕ ਇੱਕ ਮਹਾਂਪੁਰਸ਼ ਨੂੰ ਅਲੋਟ ਕਰ ਦਈਏ, ਉਹਦੇ ਉੱਤੇ ਹੀ ਉਹ ਬੋਲੇ, ਤਾਂ ਕਿ 18-20 ਮਹਾਂਪੁਰਸ਼ ਨੇ 4 ਦਿਨਾਂ ਦੇ ਅੰਦਰ ਅਸੀਂ ਸਾਰਿਆਂ ਦੇ ਜੀਵਨ ਤੇ ਥੋੜ੍ਹੀਆਂ ਥੋੜ੍ਹੀਆਂ ਝਾਕੀਆਂ ਦੇਖ ਸਕੀਏ। ਇਹ ਥੋੜ੍ਹਾ ਜਿਹਾ ਇਸ ਗੱਲ 'ਚ ਆ ਗਏ, ਕਹਿੰਦੇ ਨਾਰਾਜ਼ ਨਾ ਹੋ ਜਾਣ। ਮੈਂ ਕਿਹਾ ਨਹੀਂ, ਇਹ ਤਾਂ ਇਹਦੇ 'ਚ ਨਾਰਾਜ਼ੀ ਦੀ ਤਾਂ ਕੋਈ ਗੱਲ ਨਹੀਂ ਹੈ। ਕਿਸੇ ਨੂੰ ਕਹੋ ਵੀ ਤੂੰ ਬਾਬਾ ਮਹਾਰਾਜ ਸਿੰਘ ਤੇ ਬੋਲੀ, ਤੂੰ ਬਾਬਾ ਵੀਰ ਸਿੰਘ ਤੇ, ਇਕੱਲਾ ਤਾਂ ਬੋਲ ਨਹੀਂ ਸਕਦਾ। ਸੋ ਇਸ ਤਰ੍ਹਾਂ ਕੋਸ਼ਿਸ਼ ਕੀਤੀ ਗਈ ਹੈ। ਭਾਈ ਦਇਆ ਸਿੰਘ ਜੀ ਤੇ ਸਾਰੇ ਜਿੰਨੇ ਮਹਾਤਮਾ ਹੁਣ ਤਾਈਂ ਆਏ ਨੇ, ਪਹਿਲੇ ਮਹਾਂਪੁਰਸ਼ਾਂ ਤੇ ਹੀ ਬੋਲੇ ਨੇ, ਗਾਹਾਂ ਵਾਲਿਆਂ ਤੇ ਕੋਈ ਬੋਲਿਆ ਨਹੀਂ। ਸੋ ਕੱਲ੍ਹ ਪਰਸੋਂ ਪਹਿਲੇ ਦਿਨ ਮੈਂ ਅਰਜ਼ ਕਰੀ ਸੀ 3 ਮਹਾਂਪੁਰਸ਼ਾਂ ਤੇ, ਦੂਸਰੇ ਦਿਨ ਅਗਲਿਆਂ ਤੇ ਕਰੀ, ਕੱਲ੍ਹ ਬਾਬਾ ਖੁਦਾ ਸਿੰਘ, ਇਹਨਾਂ ਤੇ ਕਰਦੇ ਕਰਦੇ ਟਾਈਮ ਲੰਘ ਗਿਆ। ਤੇ ਅੱਜ ਆਪ ਦੀ ਸੇਵਾ 'ਚ ਇਸ ਤੋਂ ਅੱਗੇ ਬੇਨਤੀ ਕਰਨੀ ਚਾਹੁੰਦੇ ਹਾਂ ਤਾਂ ਕਿ ਸਾਰੀ ਸੰਪਰਦਾ ਦੇ ਬਾਰੇ ਤੁਹਾਨੂੰ ਆਪਾਂ ਨੂੰ ਥੋੜ੍ਹਾ ਥੋੜ੍ਹਾ ਗਿਆਨ ਹੋ ਜਾਵੇ ਵੀ ਆਖਿਰਕਾਰ ਉਹਨਾਂ ਮਹਾਂਪੁਰਸ਼ਾਂ ਦਾ ਉਦੇਸ਼ ਕੀ ਸੀਗਾ, ਉਹ ਚਾਹੁੰਦੇ ਕੀ ਸੀ, ਜੀਵਨ ਕਿਹਾ ਜਿਹਾ ਗੁਜ਼ਾਰਿਆ ਤੇ ਕਿਸ ਤਰ੍ਹਾਂ ਨਾਲ ਬੇਪਰਵਾਹ ਰਹਿੰਦੇ ਸੀ। ਤੇ ਉਹਨਾਂ ਦਾ ਜੀਵਨ ਅਸੀਂ ਦੇਖ ਕੇ ਆਪਣੇ ਵਾਸਤੇ ਪਥ ਪ੍ਰਦਰਸ਼ਕ ਸਾਡੇ ਵਾਸਤੇ ਬਣਨਾ ਉਹਨੇ, ਕਿਉਂਕਿ ਜੇ ਅਸੀਂ ਉਹਨਾਂ ਦੀ ਸੰਪਰਦਾ ਦੇ ਕੁੱਤੇ ਬਿੱਲੇ ਕਹਾਉਂਦੇ ਹਾਂ ਤਾਂ ਸਾਡਾ ਫਰਜ਼ ਬਣ ਜਾਂਦਾ ਹੈ ਕਿ ਅਸੀਂ ਆਪਣੇ ਮਹਾਂਪੁਰਸ਼ਾਂ ਦੀ ਤੋਰੀ ਹੋਈ ਲੀਹ ਨੂੰ ਅੱਗੇ ਲੈ ਕੇ ਜਾਈਏ, ਔਟ ਨਾ ਹੋਈਏ ਉਹ ਤੋਂ। ਉਹ ਮਹਾਂਪੁਰਸ਼ਾਂ ਨੇ ਯੁੱਧ ਵੀ ਬੜੇ ਕੀਤੇ। ਭਾਈ ਦਇਆ ਸਿੰਘ ਦੀ ਸਾਰੀ ਜ਼ਿੰਦਗੀ ਗੁਰੂ ਸਾਹਿਬ ਨਾਲ ਯੁੱਧਾਂ 'ਚ ਗਈ। ਬਾਬਾ ਸਾਹਿਬ ਸਿੰਘ ਜੀ ਦਾ ਜੀਵਨ ਜਿਹੜਾ ਸੀ ਰਾਜਾ ਜੋਗੀ ਦਾ ਹੋਣ ਕਰਕੇ ਯੁੱਧ ਵੀ ਉਹ ਕਰਦੇ ਸੀ ਤੇ ਉਪਦੇਸ਼ ਵੀ ਦਿੰਦੇ ਸੀ, ਤੇ ਸਿੱਖ ਪੰਥ ਦੀ ਪੂਰੀ ਜ਼ਿੰਮੇਵਾਰੀ ਆਪਣੇ ਸਿੱਖ ਰਾਜ ਦੀ, ਸਿੱਖ ਪੰਥ ਦੀ ਆਪਣੇ ਉੱਤੇ ਲਈ ਹੋਈ ਸੀ। ਬਾਬਾ ਵੀਰ ਸਿੰਘ ਜੀ ਨੇ ਇੱਕ ਐਸਾ ਆਦਰਸ਼ ਦਿੱਤਾ ਕਿ ਸਿੱਖ ਨਿਰਵੈਰ ਹੈ, ਕਿਸੇ ਨਾਲ ਵੈਰ ਨਹੀਂ ਸਿੱਖ ਦਾ। ਬਾਬਾ ਵੈਰ ਨਾ ਕਰੀਐ ਕਾਹੂ, ਪ੍ਰਤੱਖ ਕਰ ਦਿੱਤਾ ਉਸ ਨੇ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਫੌਜਾਂ ਚੜ੍ਹੀਆਂ ਆ ਰਹੀਆਂ। ਕੱਲ੍ਹ ਮੈਂ ਬੇਨਤੀ ਕਰੀ ਸੀ ਕਿ ਬਾਬਾ ਜੀ ਹੁਕਮ ਕਰ ਰਹੇ ਨੇ, ਸ਼ਸਤਰ ਨਹੀਂ ਚੱਕਣਾ ਪ੍ਰੇਮੀਓ, ਪ੍ਰਸ਼ਾਦ ਬਣਾਓ, ਕੜਾਹ ਪ੍ਰਸ਼ਾਦ, ਫੌਜਾਂ ਥੱਕੀਆਂ ਹੋਣਗੀਆਂ, ਜਦੋਂ ਸਾਡੇ ਸਰੀਰ ਦਾ ਅੰਤ ਹੋ ਜਾਣਾ, ਪਹਿਲਾ ਕੰਮ ਤੁਸੀਂ ਇਹ ਕਰਨਾ, ਗਲ 'ਚ ਪੱਲੇ ਪਾ ਕੇ ਆਈਆਂ ਫੌਜਾਂ ਦਾ ਸਤਿਕਾਰ ਕਰਨਾ ਹੈ।
ਉਹ ਗੋਲੀਆਂ ਮਾਰਨਗੇ, ਡਰਿਓ ਨਾ, ਘਬਰਾਇਓ ਨਾ, ਗੁਰਸਿੱਖਾਂ ਵਾਂਗਣ ਰਹਿਓ ਤੇ ਕਿਹੋ ਵੀ ਪਹਿਲਾਂ ਪੰਗਤਾਂ ਲਾਓ ਭਾਈ, ਪੰਗਤਾਂ ਲਾ ਕੇ ਪ੍ਰਸ਼ਾਦੇ ਛਕੋ। ਨਾਂ ਨਹੀਂ ਇੱਥੇ ਕਿਸੇ ਦਾ ਪੁੱਛਿਆ ਜਾਂਦਾ ਵੀ ਤੂੰ ਕੌਣ ਹੈ। ਇੱਥੇ ਕਿਹਾ ਜਾਂਦਾ ਵਾਹਿਗੁਰੂ ਜੀ ਪ੍ਰਸ਼ਾਦਾ ਛਕੋ, ਵਾਹਿਗੁਰੂ ਜੀ ਦਾਲਾ, ਵਾਹਿਗੁਰੂ ਜੀ ਪ੍ਰਸ਼ਾਦਾ। ਸਾਨੂੰ ਕੋਈ ਪਤਾ ਨਹੀਂ ਵੀ ਇੱਥੇ ਦੁਨੀਆ ਨੂੰ ਪਤਾ ਹੋਣਾ ਵੀ ਸਾਧ ਇੱਥੇ ਆਉਂਦੇ ਆ ਕਿ ਚੋਰ ਆਉਂਦੇ ਨੇ ਕਿ ਡਾਕੂ ਆਉਂਦੇ ਨੇ। ਸਾਨੂੰ ਤਾਂ ਇੰਨਾ ਹੀ ਪਤਾ ਵੀ ਇੱਥੇ ਗੁਰੂ ਨਾਨਕ ਸਾਹਿਬ ਆ ਰਹੇ ਨੇ ਅਨੇਕਾਂ ਰੂਪਾਂ ਦੇ ਅੰਦਰ ਪ੍ਰਸ਼ਾਦਾ ਛਕਣ ਵਾਸਤੇ, ਤੇ ਅਸੀਂ ਚਰਨਾਂ ਦੀ ਧੂੜ ਮੱਥੇ ਨਾਲ ਲਾਉਂਦੇ ਹਾਂ ਕਿ ਧੰਨ ਗੁਰੂ ਨਾਨਕ ਪਾਤਸ਼ਾਹ ਇੰਨਿਆਂ ਰੂਪਾਂ 'ਚ ਅੱਜ ਤੈਂ ਦਰਸ਼ਨ ਦਿੱਤਾ। ਕਹਿਣ ਲੱਗੇ ਗੁਰੂ ਨਾਨਕ ਦਾ ਲੰਗਰ ਹੈ, ਸਾਰਿਆਂ ਦਾ ਸਾਂਝਾ। ਦੇਖਿਓ ਕਿਤੇ ਤੁਹਾਡੇ ਮਨਾਂ 'ਚ ਤਰਕ ਆ ਜਾਵੇ ਵੀ ਉਹਨਾਂ ਨੂੰ ਪ੍ਰਸ਼ਾਦਾ ਨਹੀਂ ਛਕਾਉਣਾ। ਕਿੱਡੀ ਬੜੀ ਦੇਣ ਹੈ ਮਹਾਂਪੁਰਸ਼ਾਂ ਦੀ। ਸਾਡੇ ਜੀਵਨ ਨੂੰ ਕਿੰਨੀ ਸੇਧ ਮਿਲਦੀ ਹੈ ਇਸ ਤੋਂ। ਬਾਬਾ ਮਹਾਰਾਜ Singh ji ਜਦੋਂ ਸਿੱਖ ਰਾਜ ਦਾ ਸੂਰਜ ਡੁੱਬ ਗਿਆ, ਉਹ ਡੁੱਬਦੇ ਸੂਰਜ ਨੂੰ ਹੱਥ ਦੇਣ ਦੀ ਕੋਸ਼ਿਸ਼ ਕਰਦੇ ਆ ਵੀ ਹੋਰ ਚਮਕ ਪਵੇ, ਮੁੜ ਕੇ ਮਰਿਆ ਹੋਇਆ ਜੀਵਨ ਜਿਉਂਦਾ ਹੋਵੇ। ਅੰਗਰੇਜ਼ ਦੇ ਨਾਲ ਵਾਹ ਪਿਆ। 4 ਸਾਲ ਅੰਗਰੇਜ਼ ਨੂੰ ਇਹ ਹੋਸ਼ ਨਹੀਂ ਆਈ ਵੀ ਇੱਕ ਸਾਧ ਨੂੰ ਅਸੀਂ ਕਿਵੇਂ ਕਾਬੂ ਕਰੀਏ। ਬਾਬਾ ਜੀ ਰੱਖਦੇ ਕੀ ਸੀ? ਹੁਣ ਤਾਂ ਜਿਹੜੀ ਤਸਵੀਰ ਬਣੀ ਹੋਈ ਹੈ ਉਹ ਹੋਰ ਤਰ੍ਹਾਂ ਦੀ ਹੈ, ਲੇਕਿਨ ਉਸ ਵੇਲੇ ਦੇ ਸਮਕਾਲੀਆਂ ਨੇ ਲਿਖਿਆ ਕਿ ਬਾਬਾ ਜੀ ਇੱਕ ਕੰਬਲੀ ਦਾ ਝੁੰਬ ਮਾਰ ਕੇ ਸਿਉਂਤਾ ਹੋਇਆ ਝੁੰਬ ਸਿਰ ਦੇ ਉੱਤੇ ਲੈ ਲੈਂਦੇ ਸੀ ਤੇ ਲੱਕ ਦੇ ਉੱਤੇ ਕਮਰ ਕਸਾ ਕਰ ਲੈਂਦੇ ਸੀ, ਪੈਰਾਂ ਦੇ ਵਿੱਚ ਨਹੀਂ ਸੀ ਕੁਛ ਪਾਉਂਦੇ ਹੁੰਦੇ। ਇੱਕ ਮਸਤ ਸਾਧੂ ਸੀ, ਇੱਕ ਮਸਤ ਸਾਧੂ ਨੇ ਅੰਗਰੇਜ਼ ਦੇ ਪੈਰ ਨਹੀਂ ਲੱਗਣ ਦਿੱਤੇ 4 ਸਾਲ। ਕਰਿਆ ਕੀ ਉਹਨਾਂ ਨੇ? ਅਸੀਂ ਯੁੱਧ ਗਿਣ ਲੈਂਦੇ ਹਾਂ। ਆਹ ਪੁਸਤਕ ਲਿਖੀ ਸੀ, ਮੈਂ ਉਹਨਾਂ ਨੂੰ ਚਿੱਠੀ ਲਿਖੀ ਸੀ ਵੀ ਇਹ ਤੁਸੀਂ ਇੱਕ ਪੱਖ ਉਹਨਾਂ ਦਾ ਲਿਖਿਆ ਠੀਕ ਹੈ, ਯੁੱਧ ਕਰਿਆ ਉਹਨਾਂ ਨੇ, ਪਰ ਸੰਤਾਂ ਦੇ ਤਾਂ ਬੇਅੰਤ ਹੋਰ ਪੱਖ ਹੁੰਦੇ ਨੇ, ਉਹ ਪੱਖ ਦਰਸਾਓ ਤੁਸੀਂ, ਕਿਉਂਕਿ ਇਹਦੇ ਵਿੱਚੋਂ ਸਾਨੂੰ ਪ੍ਰੇਰਨਾ ਕੋਈ ਮਿਲਦੀ ਨਹੀਂ, ਰੂਹਾਨੀ ਪ੍ਰੇਰਨਾ। ਸਾਨੂੰ ਜੋ ਪ੍ਰੇਰਨਾ ਮਿਲਣੀ ਹੈ ਉਹਨਾਂ ਦੇ ਦੂਜੇ ਜੀਵਨ ਦੇ ਪੱਖਾਂ ਚੋਂ ਮਿਲਣੀ। ਤੇ ਉਹਨਾਂ ਨੇ ਕਰਿਆ ਕੀ? ਕਰਿਆ ਇਹ ਕਿ ਉਸ ਵੇਲੇ ਇਤਿਹਾਸਕਾਰ ਇਹ ਲਿਖਦੇ ਨੇ ਵੀ ਸਿੱਖਾਂ ਦੀ ਆਬਾਦੀ 1 ਕਰੋੜ 10 ਲੱਖ ਸੀਗੀ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਤੇ 1951 ਦੇ ਵਿੱਚ ਜਿਹੜੀ ਮਰਦਮਸ਼ੁਮਾਰੀ ਹੋਈ ਉਹਦੇ 'ਚ ਸਿੱਖਾਂ ਦੀ ਗਿਣਤੀ 12 ਲੱਖ ਰਹਿ ਗਈ। ਇੱਕ ਹੋਰ ਲਿਖਿਆ ਇੱਕ ਥਾਂ ਦੇ ਉੱਤੇ ਕਿ 88 ਲੱਖ ਸਿੱਖ ਸੀ ਤੇ 76 ਲੱਖ ਸਿੱਖ 4 ਸਾਲ ਦੇ ਅੰਦਰ ਡਾਊਨ ਹੋ ਕੇ ਸਿਰਫ 12 ਲੱਖ ਨੇ ਲਿਖਾਇਆ ਕਿ ਮੈਂ ਸਿੱਖ ਹਾਂ। ਉਹ ਵੀ ਬਾਬਾ ਜੀ ਦਿਨ ਰਾਤ ਤੁਰੇ ਫਿਰਦੇ ਰਹੇ, ਸਮਝਾਉਂਦੇ ਰਹੇ, ਡੋਲਿਓ ਨਾ ਸਾਧ ਸੰਗਤ ਜੀ, ਪਿਆਰਿਓ ਡੋਲਿਓ ਨਾ, ਗੁਰੂ ਮਹਾਰਾਜ ਦੀ ਸਿੱਖੀ ਨਹੀਂ ਛੱਡਣੀ।
ਫੇਰ ਬਾਬਾ ਰਾਮ ਸਿੰਘ ਜੀ ਹੋਏ ਨਾਮਧਾਰੀ, ਉਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕਰੀ ਹੈ। ਉਹ ਇੱਕ ਐਸਾ ਜੀਵਨ ਹੈ ਜਿਸ ਦੇ ਨਾਲ ਵੱਡੀ ਭਾਰੀ ਬੇਇਨਸਾਫੀ ਹੋਈ ਹੈ। ਦੋ ਜੀਵਨ ਨੇ ਸਿੱਖ ਇਤਿਹਾਸ ਦੇ ਅੰਦਰ, ਦੁਨੀਆ ਦੇ ਇਤਿਹਾਸ ਦੇ ਅੰਦਰ ਗੁਰੂ ਦਸਵੇਂ ਪਾਤਸ਼ਾਹ ਦਾ ਜੀਵਨ ਹੈ ਕਿ ਇਤਿਹਾਸਕਾਰਾਂ ਨੇ ਐਡੀ ਬੜੀ ਗਲਤੀ ਕਰਕੇ ਇਹੀਆਂ ਜਿਹੀਆਂ ਗੱਲਾਂ ਲਿਖ ਦਿੱਤੀਆਂ ਕਿ ਉਹਨਾਂ ਨੂੰ ਸਮਝਣ ਦਾ ਯਤਨ ਨਹੀਂ ਕਰਿਆ, ਕਿਉਂਕਿ ਉਹਨਾਂ ਦਾ ਬਹੁਪੱਖੀ ਜੀਵਨ ਸੀ। ਤੇ ਦੋ ਵੱਡੇ ਮਹਾਂਪੁਰਸ਼ ਹੋਏ ਨੇ ਜਿਨ੍ਹਾਂ ਨੂੰ ਸਮਝਿਆ ਨਹੀਂ। ਇੱਕ ਤਾਂ ਬੰਦਾ ਬਹਾਦਰ ਹੈ, ਉਹਨੂੰ ਅਸੀਂ ਆਪੇ ਹੀ ਬਣਾ ਦਿੱਤਾ। ਉਹ ਦੁਸ਼ਮਣ ਦੀ ਚਾਲ ਵਿੱਚ ਆ ਗਏ, ਦੁਸ਼ਮਣ ਨੇ ਪ੍ਰੋਪੇਗੈਂਡਾ ਸ਼ੁਰੂ ਕਰਤਾ, ਅਸੀਂ ਨਾਲ ਰਲ ਗਏ। ਜਿਸ ਤਰ੍ਹਾਂ ਦੇ ਨਾਲ ਮਾਤਾ ਗੁਜਰੀ ਨੂੰ ਕਹਿ ਦਿੰਦੇ ਨੇ ਕਿ ਉਹਨਾਂ ਨੇ ਛਾਲ ਮਾਰੀ ਜੀ ਬੁਰਜ ਤੋਂ, ਕਮਲੇ ਆਂ ਅਸੀਂ ਵੀ ਇਹ ਗੱਲ ਮੰਨ ਲਾਂਗੇ, ਉਹ ਤਾਂ ਪੂਰਨ ਯੋਗੀ ਸੀ। ਸਾਡੇ ਇਤਿਹਾਸਕਾਰ ਲਿਖਦੇ ਨੇ ਜੀ ਹਾਰਟ ਫੇਲ ਹੋ ਗਿਆ, ਗੁਰੂ ਗੋਬਿੰਦ ਸਿੰਘ ਜੀ ਦੀ ਮਾਤਾ ਦਾ ਹਾਰਟ ਫੇਲ ਹੋ ਗਿਆ। ਇਹੀਆਂ ਜਿਹੀਆਂ ਅਣਜਾਣ ਗੱਲਾਂ ਲਿਖਦੇ ਨੇ। ਇਸੇ ਤਰ੍ਹਾਂ ਬਾਬਾ ਰਾਮ ਸਿੰਘ ਜੀ ਨੂੰ ਉਹਨਾਂ ਨੇ ਉਸ ਵੇਲੇ ਸਿੱਖੀ ਦਾ ਪ੍ਰਚਾਰ ਸਭ ਤੋਂ ਵੱਧ ਕੀਤਾ। ਅੰਗਰੇਜ਼ ਦੀ ਚਾਲ ਵਿੱਚ ਆ ਗਏ, ਅੱਜ ਤਾਈਂ ਨਹੀਂ ਅਸੀਂ ਉਹਨਾਂ ਦਾ ਖਹਿੜਾ ਛੱਡਦੇ, ਨੇੜੇ ਨਹੀਂ ਲੱਗਦੇ। ਉਸ ਮਹਾਂਪੁਰਸ਼ ਦੇ ਜੀਵਨ ਦੇ ਉੱਤੇ ਸਾਨੂੰ ਕੋਈ ਤਰਸ ਨਹੀਂ ਆ ਰਿਹਾ। ਸੋ ਇਸ ਤਰ੍ਹਾਂ ਬਾਬਾ ਮਹਾਰਾਜ ਸਿੰਘ ਜੀ ਨੇ ਸਿੱਖੀ ਨੂੰ ਬਚਾਇਆ। ਬਾਬਾ ਰਾਮ ਸਿੰਘ ਜੀ ਨੂੰ ਹੁਕਮ ਹੋ ਗਿਆ ਕਿ ਅੰਗਰੇਜ਼ ਦੇ ਸਾਹਮਣੇ ਨਹੀਂ ਆਉਣਾ, ਇੱਕ ਰਾਤ ਤੋਂ ਵੱਧ ਕਿਤੇ ਰਹਿਣਾ ਨਹੀਂ ਹੈ। ਤੇ ਆਪ ਨੇ ਘਰ ਘਰ ਜਾ ਕੇ, ਥਾਂ ਥਾਂ ਜਾ ਕੇ ਸਿੱਖੀ ਨੂੰ ਪ੍ਰਫੁੱਲਤ ਰੱਖਿਆ, ਚੜ੍ਹਦੀ ਕਲਾ 'ਚ ਰੱਖਿਆ ਖਾਲਸਾ। ਤੇ ਆਪ ਨੂੰ ਹੁਕਮ ਸੀ ਕਿ ਫੌਜਾਂ 'ਚ ਪ੍ਰਚਾਰ ਕਰੋ, ਫੌਜ ਵਾਲੇ ਨਾ ਕਿਤੇ ਗਿਰ ਜਾਣ, ਜੇ ਫੌਜ ਸਾਡੀ ਕਾਇਮ ਰਹਿ ਗਈ ਸਭ ਕੁਝ ਕਾਇਮ ਰਹਿ ਜਾਏਗਾ। ਜਿੰਨੇ ਮਹਾਤਮਾ ਹੋਏ ਸਭ ਫੌਜ 'ਚੋਂ ਹੋਏ। ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਵਾਲੇ, ਜਿਨ੍ਹਾਂ ਦਾ ਜਨਮ 1883 ਬਿਕਰਮੀ ਸੋਮਵਾਰ ਦੀ ਪੁੰਨਿਆ ਹਾੜ ਦੀ ਨੂੰ ਪਿੰਡ ਕਾਜ਼ੀਆਂ ਵਿੱਚ ਰਾਵਲਪਿੰਡੀ ਜ਼ਿਲ੍ਹੇ 'ਚ ਹੋਇਆ। 30 ਮੀਲ ਰਾਵਲਪਿੰਡੀ ਤੋਂ ਆਪ ਦਾ ਘਰ ਸੀਗਾ। ਆਪ ਫੌਜ ਦੀ ਨੌਕਰੀ 'ਚ ਆ ਗਏ 1957 ਦੇ ਵਿੱਚ, ਜਦੋਂ ਆਪ 19 ਸਾਲ ਦੇ ਸੀ। ਅੱਜ ਦਿੱਲੀ ਦੀ ਲੁੱਟ ਮੱਚੀ ਹੋਈ ਹੈ, ਜਿਹਨੂੰ ਗਦਰ ਕਹਿੰਦੇ ਨੇ, ਮਿਊਟਨੀ ਕਹਿੰਦੇ ਨੇ। ਉਹਦੇ ਵਿੱਚ ਹੁਕਮ ਦੇਤਾ ਅੰਗਰੇਜ਼ ਨੇ ਵੀ ਲੁੱਟ ਲਓ ਜੋ ਕੁਛ ਲੁੱਟਿਆ ਜਾਂਦਾ, ਔਰਤਾਂ ਲੁੱਟ ਲਓ, ਪੈਸੇ ਲੁੱਟ ਲਓ, ਜੋ ਕਰਨਾ ਤੁਹਾਨੂੰ ਸਭ ਮਾਫ। ਉਸ ਵੇਲੇ ਬਾਬਾ ਜੀ ਕੀ ਕਰ ਰਹੇ ਨੇ? ਇੱਕ ਘਰ ਦੇ ਅੱਗੇ ਖੜੇ ਨੇ, ਪਹਿਰਾ ਦੇ ਰਹੇ ਨੇ। ਪਹਿਰਾ ਦਿੰਦੇ ਨਾਲ ਦੇ ਸਾਥੀ ਆਏ, ਕਹਿੰਦੇ ਬਾਬਾ ਕਰਮ ਸਿੰਘ ਆਹ ਪੁਸ਼ਤਾਂ ਦੀਆਂ ਰੋਟੀਆਂ ਕਮਾ ਲੈ, ਕਿਉਂ ਸੁਸਤ ਹੋਇਆ ਖੜ੍ਹਾ?
ਲੁੱਟ ਮੱਚੀ ਹੋਈ ਹੈ, ਤੂੰ ਵੀ ਕੁਛ ਲੁੱਟ ਲੈ, ਚੱਕ ਲੈ ਕੁਛ। ਉਸ ਵੇਲੇ ਬਾਬਾ ਜੀ ਕਹਿਣ ਲੱਗੇ, ਪ੍ਰੇਮੀਓ, ਜੋ ਕੁਛ ਮੈਂ ਲੁੱਟ ਰਿਹਾ ਉਹ ਤੁਹਾਨੂੰ ਪਤਾ ਨਹੀਂ ਹੈ, ਮੈਂ ਤਾਂ ਉਹ ਲੁੱਟ ਲੁੱਟ ਰਿਹਾ ਜਿਸ ਦੀ ਕੋਈ ਕੀਮਤ ਹੀ ਨਹੀਂ ਹੈ। ਲੁੱਟ ਲੁੱਟ ਲੋ ਨਸੀਬਾਂ ਵਾਲੇ ਬੰਦਿਓ, ਲੁੱਟ ਪੈ ਗਈ ਰਾਮ ਨਾਮ ਦੀ। ਲੁੱਟ ਲੋ ਨਸੀਬਾਂ ਵਾਲੇ ਬੰਦਿਓ, ਲੁੱਟ ਪੈ ਗਈ ਰਾਮ ਨਾਮ ਦੀ। ਲੁੱਟ ਪੈ ਗਈ ਰਾਮ ਨਾਮ ਦੀ।